ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਗੁਰੂ ਪਿਆਰ ਵਾਲੀਆਂ ਸੰਗਤਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। 2024 ਦੇ ਵਿੱਚ ਕੋਈ ਵੱਧ ਘੱਟ ਕਿਸੇ ਪ੍ਰਤੀ ਬੋਲਿਆ ਗਿਆ ਹੋਵੇ, ਕੋਈ ਸ਼ਬਦ ਐਸੇ ਬੋਲੇ ਗਏ ਹੋਣ, ਪਰ ਇਸ ਵਾਰ ਅਰਦਾਸ ਕਰਿਓ, 2025 ਦੇ ਵਿੱਚ ਇੱਕ ਨਵਾਂ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 2025 ਦੇ ਵਿੱਚ 350 ਸਾਲਾ ਸ਼ਹੀਦੀ ਪੁਰਬ ਆ ਰਿਹਾ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬ ਤੇ ਦਾਸ ਯਾਤਰਾ ਆਰੰਭ ਕਰਨ ਲੱਗਿਆ। ਗੁਰੂ ਤੇਗ ਬਹਾਦਰ ਸਾਹਿਬ ਦੇ ਪ੍ਰਕਾਸ਼ ਤੋਂ ਲੈ ਕੇ ਸ਼ਹੀਦੀ ਤੱਕ ਦਾ ਦੁਬਾਰਾ ਸਫ਼ਰ ਸ਼ੁਰੂ ਕਰਨ ਲੱਗਿਆ। ਬੜੇ ਇਸ ਸਫ਼ਰ ਦੇ ਵਿੱਚ ਪਰਿਵਾਰਾਂ ਨੇ ਮਿਲਣਾ, ਬੜੀਆਂ ਇਸ ਸਫ਼ਰ ਦੇ ਵਿੱਚ ਖੋਜਾਂ ਮਹਾਰਾਜ ਨੇ ਕਰਾਉਣੀਆਂ ਨੇ। ਸੰਗਤ ਜੀ, ਅਸ਼ੀਰਵਾਦ ਦਿਓ ਆਪ ਜੀ ਕਿ ਸਾਡੀ KHOJ VICHAR team, Ranjit Singh ji, Arsh Arora, ਸਰਦਾਰ ਭਾਈ ਗੁਰਦਾਸ ਸਿੰਘ ਜੀ ਪੰਜਾਬੀ ਯੂਨੀਵਰਸਿਟੀ ਤੇ ਗੁਰਮੀਤ ਕੌਰ ਖਾਲਸਾ, ਗੁਰਦਿਆਲ ਸਿੰਘ ਜੀ, ਵਿਸ਼ਾਲ ਸਿੰਘ ਜੀ ਤੇ ਸਾਡੀ ਸਾਰੀ ਟੀਮ ਇਸ ਕਾਰਜ ਦੇ ਵਿੱਚ ਸਫਲ ਹੋ ਜਾਵੇ। ਸਾਡੀ ਇਹ ਟੀਮ ਸਾਰੀ ਉਹ ਗੁਰੂ ਸਾਹਿਬ ਜੀ ਦੇ ਚਰਨ ਛੋਹ ਅਸਥਾਨਾਂ ਨੂੰ ਦੁਬਾਰ ਤੋਂ ਯਾਤਰਾ ਆਰੰਭ ਕਰੇ ਤੇ ਜਿਹੜੇ ਜਿਹੜੇ ਵੀਰ ਉਸ ਯਾਤਰਾ ਵਿੱਚ ਸ਼ਾਮਲ ਹੋਣਗੇ, ਭਾਵੇਂ ਉਹ ਸਰੀਰ ਕਰਕੇ ਨਾ ਹੋਣ, ਤਨ ਕਰਕੇ ਨਾ ਹੋਣ, ਉਹ ਮਨ ਕਰਕੇ ਜ਼ਰੂਰ ਨਾਲ ਸਾਥ ਹੋਣ। ਤੇ ਬੜੀ ਜਲਦੀ ਇਹ ਯਾਤਰਾ ਜਿਹੜੀ ਹੈ ਉਹ 21 ਅਪ੍ਰੈਲ ਤੋਂ, ਕਿਉਂਕਿ 21 ਅਪ੍ਰੈਲ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਜੀ। ਉਦੋਂ ਪਹਿਲਾਂ ਸਾਡੀ ਤਕਰੀਬਨ ਤਕਰੀਬਨ ਤਿਆਰੀ ਹੋ ਚੁੱਕੀ ਹੈ। ਇੱਕ ਨਵੀਂ ਯਾਤਰਾ ਲੈ ਕੇ ਸ਼ਾਇਦ 3 ਜਾਂ 4 ਸਾਲ ਤੱਕ ਯਾਤਰਾ ਚੱਲੇਗੀ। 2025 ਦੇ ਵਿੱਚ ਯਾਤਰਾ ਆਰੰਭ ਕਰਨ ਜਾ ਰਹੇ ਹਾਂ। ਅਰਦਾਸ ਕਰਿਓ ਕਿ ਸਾਡੀ ਇਹ ਯਾਤਰਾ ਜਿਹੜੀ ਹੈ ਨਿਰਵਿਘਨਤਾ ਸਹਿਤ ਸੰਪੂਰਨ ਹੋਵੇ। ਕੁਝ ਨਵੇਂ ਤੱਥ, ਨਵੀਆਂ ਖੋਜਾਂ, ਨਵੇਂ ਪਰਿਵਾਰ ਜਿਹੜੇ ਗੁਰੂ ਕੋਲੋਂ ਵਿਛੜ ਚੁੱਕੇ ਨੇ, ਸਿੱਖ ਕੌਮ ਦਾ, ਸਿੱਖ ਪੰਥ ਦਾ ਖਜ਼ਾਨਾ ਉਹ ਗੁਰੂ ਸਾਹਿਬ ਜੀ ਲੁਭਾ ਦੇਣ ਜੀ। ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਨੀਆਂ ਜੀ। ਸੋ ਇਸ ਟਾਈਮ ਸਾਡੀ ਟੀਮ ਆਸਟ੍ਰੇਲੀਆ ਦੇ ਵਿੱਚ ਹੈ, ਮਹਾਰਾਜ ਜੀ ਸੇਵਾ ਲੈ ਰਹੇ ਨੇ ਤੇ ਕੱਲ ਅਸੀਂ ਆ ਰਹੇ ਹਾਂ ਐਡੀਲੇਡ। ਸਵੇਰੇ 6:30 ਵਜੇ ਦੀ ਫਲਾਈਟ ਹੈ ਔਰ ਐਡੀਲੇਡ ਪਹੁੰਚ ਰਹੇ ਹਾਂ। ਐਡੀਲੇਡ ਇੱਕ ਬਹੁਤ ਸੋਹਣਾ ਪਿੰਡ ਹੈ ਆਸਟ੍ਰੇਲੀਆ ਦਾ, ਉੱਥੇ ਦਰਸ਼ਨ ਕਰਦੇ ਹਾਂ ਸੰਗਤਾਂ ਦੇ ਆ ਕੇ ਜੀ। ਤੁਹਾਡਾ ਆਪਣਾ ਵੀਰ bhagwansinghkhoji, ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਕਿਹੜੀ ਕਿਹੜੀ ਜਗ੍ਹਾ ਤੋਂ ਵੀਰ ਨਾਲ ਜੁੜੇ ਹੋਏ ਨੇ, ਆਪਣਾ ਪਿੰਡ ਤੇ ਨਾਮ ਮੈਂਸ਼ਨ ਜ਼ਰੂਰ ਕਰਨਾ ਜੀ। ਅਸੀਸ ਦੇਣਾ, ਅਰਦਾਸ ਕਰਨਾ ਕਿ ਯਾਤਰਾ ਤੇ ਚੱਲ ਕੇ, ਗੁਰੂ ਸਾਹਿਬ ਜੀ ਦੇ ਮਾਰਗਾਂ ਤੇ ਚੱਲ ਕੇ ਆਪਣਾ ਅਸੀਂ ਜੀਵਨ ਸਫਲ ਕਰ ਸਕੀਏ। ਤੁਹਾਡਾ ਆਪਣਾ ਵੀਰ bhagwansinghkhoji। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।